ਪੰਜਾਬ ਦੇ ਵਿੱਤ ਮੰਤਰੀ ਸਵੇਰੇ ਹੀ ਆਪਣੀ ਵੋਟ ਪਾਉਣ ਲਈ ਆਪਣੇ ਜੱਦੀ ਪਿੰਡ ਜਿਹੜਾ ਚੀਮਾ ਪਹੁੰਚੇ ਨੇ। ਚੀਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਸਭ ਤੋਂ ਪਹਿਲਾਂ ਸਵੇਰੇ ਸਵੇਰੇ ਸੱਤ ਵਜੇ ਤੁਸੀਂ ਵੋਟ ਪਾਉਣ ਲਈ ਆਪਣੇ ਜੱਦੀ ਪਿੰਡ ਪਹੁੰਚੇ ਹੋ?
ਆ ਦੇਖੋ, ਲੋਕਤੰਤਰ ਦੀ ਸਭ ਤੋਂ ਵੱਡਾ ਤਿਉਹਾਰ ਹੈਗਾ ਔਰ ਸਾਰੇ ਦੇਸ਼ ਦੇ ਲੋਕ ਲੋਕਤੰਤਰ ਦੀ ਮਜ਼ਬੂਤੀ ਦੇ ਲਈ, ਲੋਕਤੰਤਰ ਨੂੰ ਹੋਰ ਖੂਬਸੂਰਤ ਬਣਾਉਣ ਦੇ ਲਈ ਆਪਣੀ ਵੋਟ ਦਾ ਇਸਤੇਮਾਲ ਕਰਦੇ ਨੇ। ਸੋ ਮੈਂ ਮੈਂ ਵੀ ਇਸ ਦੇਸ਼ ਦਾ ਨਾਗਰਿਕ ਹਾਂ ਔਰ ਮੈਂ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਆਇਆ ਗਾ ਔਰ ਸਾਰੇ ਅ, ਸਾਥੀ ਜਿਹੜੇ ਖੜੇ ਨੇਗੇ ਔਰ ਲੋਕ ਲਾਈਨਾਂ 'ਚ ਸਵੇਰੇ ਸਵੇਰੇ ਸੱਤ ਵਜੇ ਲੱਗੇ ਨੇ, ਤਾਂ ਇਸ ਗੱਲ ਦਾ ਸਬੂਤ ਆ ਕਿ ਦੇਸ਼ ਦੇ ਲੋਕ ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਦੀ ਸ਼ਾਂਤੀ ਦੇ ਲਈ, ਦੇਸ਼ ਕਿਵੇਂ ਅੱਗੇ ਜਾਣਾਗਾ ਉਹਦੇ ਲਈ ਅੱਜ VOTING ਕਰਨ ਲਈ ਬਾਹਰ ਨਿਕਲ ਰਹੇ ਨੇ।
VOTING ਪਰਸੈਂਟੇਜ ਨੂੰ ਲੈ ਕੇ ਕਈ ਚਰਚਾਵਾਂ ਚੱਲ ਰਹੀਆਂ ਕਿ ਬਹੁਤ ਘੱਟ ਹੋਣੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਦੇਸ਼ ਦੇ ਕਈ ਹਿੱਸਿਆਂ 'ਚ ਜਦੋਂ ਪਹਿਲਾਂ VOTING ਹੋਈ ਹੈ ਤਾਂ ਪਰਸੈਂਟੇਜ ਬਹੁਤ ਘਟੀ ਹੈ। ਪੰਜਾਬ ਦੇ ਵਿੱਚ ਉਮੀਦ ਕਿਸ ਤਰ੍ਹਾਂ?
ਦੇਖੋ, ਪੰਜਾਬ ਹਮੇਸ਼ਾ ਹੀ ਮੈਂ ਸਮਝਦਾ ਗਾ ਅਗਾਂਹ ਵਧੂ ਸਟੇਟ ਹੈਗਾ। ਪੰਜਾਬ ਦੇ ਲੋਕ ਪੰਜਾਬ ਦੀ ਤਰੱਕੀ ਦੇ ਲਈ, ਦੇਸ਼ ਦੀ ਤਰੱਕੀ ਦੇ ਲਈ, ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ, ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਵੋਟ ਕਰਦੇ ਨੇ। ਸੋ ਮੈਂ ਸਮਝਦਾ ਅ, ਸਭ ਤੋਂ ਜ਼ਿਆਦਾ VOTING ਜਿਹੜੀ ਆ, ਤੁਸੀਂ ਦੇਖ ਲਿਓ ਸ਼ਾਮ ਨੂੰ, ਸਭ ਤੋਂ ਜ਼ਿਆਦਾ VOTING ਜਿਹੜੀ ਆ ਉਹ ਪੰਜਾਬ ਸਟੇਟ 'ਚ ਹੋਊਗੀ।
ਇਹ ਸਨ ਹਰਪਾਲ ਸਿੰਘ ਚੀਮਾ, ਜਿਹੜੇ ਕਿ ਸਵੇਰੇ ਸਵੇਰੇ ਆਪਣੇ ਜੱਦੀ ਪਿੰਡ ਚੀਮਾ 'ਚ ਵੋਟ ਪਾਉਣ ਦੇ ਲਈ ਪਹੁੰਚੇ ਸੀ। ਸਵੇਰੇ ਸੱਤ ਵਜੇ ਉਹਨਾਂ ਨੇ ਜਿਹੜੀ ਆਪਣੀ ਵੋਟ ਹੈ ਜਿਹੜੀ ਉਹ ਪਾਈ। ਉਹਨਾਂ ਨੇ ਕਿਹਾ ਕਿ ਪੰਜਾਬ ਪਹਿਲਾਂ ਵੀ ਆਪਣੇ ਰਿਕਾਰਡ ਤੋੜਦਾ ਹੈਗਾ, ਜਿਸੇ ਦੇਸ਼ ਦੇ ਵਿੱਚ ਘੱਟ ਜਿਹੜੀ VOTING ਹੋਈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਤਕਰੀਬਨ ਅੱਸੀ ਪਰਸੈਂਟ ਦੇ ਕਰੀਬ ਜਿਹੜੀ VOTING ਹੋਣ ਦੀ ਸੰਭਾਵਨਾ, ਜਿਸ ਉਤਸ਼ਾਹ ਦੇ ਨਾਲ ਲੋਕ ਸਵੇਰੇ ਸਵੇਰੇ ਵੋਟ ਪਾਉਣ ਦੇ ਲਈ ਆਪਣੇ ਘਰਾਂ ਤੋਂ ਬਾਹਰ ਨਿਕਲੇ ਨੇ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਬੱਦਰ, Punjab Tak, ਸੰਗਰੂਰ।